ਸਾਲ 2.5 ਲੱਖ ਦਾ ਪਹਿਲਾ ਪ੍ਰਾਈਜ਼ ਦੇਣਗੇ ਬੀੜ ਬਾਬਾ ਬੁੱਢਾ ਸਾਹਿਬ ਦੇ ਗੋਲਡ ਕਬੱਡੀ ਕੱਪ ਦਾ। ਮੇਰੇ ਮਿੱਤਰੋ, ਆਓ ਪੈਂਦੀਆਂ ਰੇਡਾਂ ਚੜ ਚੜ ਕੇ, ਵੇਖਦਾ ਜਮਾਨਾ ਸਾਰਾ ਖੜ ਖੜ ਕੇ ਵੀ ਕੁਲਦੀਪ ਸ਼ਿਕਾਰ ਬਾਦਸ਼ਾਹ ਦਾ ਜੱਫੇ ਲਾਉਂਦਾ।
ਅੜ ਅੜ ਕੇ, ਅੜ ਅੜ ਕੇ, ਅੜ ਅੜ ਕੇ, ਅੜ ਅੜ ਕੇ। ਆਓ ਸਾਹਮਣੇ ਸ਼ੇਰਾ, ਸ਼ੇਰਾ ਆਓ ਸ਼ੇਰੇ ਦੀ ਕਹਿੰਦੇ ਕਬੱਡੀ ਪੈ ਰਹੀ ਹੈ।
ਮੀਰਾ ਕੋਟੀਆ।
ਚੋਲੇ ਵਾਲੇ ਜੋਬਨ ਨੂੰ ਮੁਬਾਰਕਾਂ ਦੇ। ਜੋਬਨ ਉਹ ਗੱਡੀ ਕੌਡੀ ਕਰਕੇ ਮਿਲੀ ਆ, ਉਹ ਜਿਹਦਾ ਕਰੇਜ ਆ। ਆ ਕਹਿੰਦੇ ਚਿਰਾਗ ਵੀਰ ਦੀਆਂ ਗੱਲਾਂ ਉਹ ਦੁਨੀਆ ਦੇ ਵਿੱਚ ਮੇਰੇ ਮਿੱਤਰੋ ਢੇਰੀਆਂ ਕਿੱਧਰ ਜਾਂਦੇ, ਕਿੱਧਰ ਦੇ ਜਾਂਦੇ ਕਿਵੇਂ ਆ।
ਪੰਜਾਬ ਦੀ ਧਰਤੀ ਹੈ। ਆਓ ਸਾਹਮਣੇ ਮੀਰਾ ਕੋਟੀਆ, ਸੁੱਖਾ ਸਿੰਘ, ਮਹਿਤਾਬ ਸਿੰਘ, ਸ਼ੇਰਾ ਮੀਰਾ ਕੋਟੀਆ ਉਸੇ ਨਗਰ ਦਾ, ਮੀਰਾ ਕੋਟ ਦੀ ਧਰਤੀ ਮੇਰੇ ਵੀਰੋ। ਮਾੜੀ ਇਧਰਲੇ ਪਾਸੇ ਕੁਝ ਸੱਜਣ ਜ਼ਿਆਦੇ ਆ ਗਏ ਆ, ਪਲੀਜ਼ ਥੋੜਾ ਥੋੜਾ ਪਿੱਛੇ ਨੂੰ ਹੋ ਜਾਈਏ ਬਾਜ। ਆਓ ਪੈਂਦੀ ਰੇਡ, ਸ਼ੇਰਾ ਮੀਰਾ ਕੋਟੀਆ, ਸ਼ੇਰਾ ਪਾਉਂਦਾ ਕਬੱਡੀ, ਪਰ ਪੁਆਇੰਟ।
ਤੇ ਵੱਡਾ ਮੇਲਾ ਚੱਲਦਾ ਹੈ, ਬਾਬਾ ਸੂਬਾ ਸਿੰਘ ਜੀ ਬੈਠੇ ਨੇ, ਮਹਾਂਪੁਰਸ਼ ਬੈਠੇ ਨੇ। ਆਓ ਕਹਿੰਦੇ ਧਰਤੀ ਨਾਲ ਜੁੜੀ ਸ਼ਖਸੀਅਤ ਹੈ, ਪੈਰਾਂ ਤੋਂ ਨੰਗੇ ਸਾਧੂ ਤੇ ਸਾਧੂ ਨੇ, ਸਾਧੂ ਤੇ।
ਇਹਨਾਂ ਦੇ ਪੰਜੀ ਹੁੰਦੇ ਆ, ਇਹਨਾਂ ਦੇ 11 ਨਹੀਂ, ਇਹਨਾਂ ਦੇ 11 ਹੁੰਦੇ ਆ। ਆਓ ਸਾਹਮਣੇ ਖੇਡ ਮੈਦਾਨ ਅੰਦਰ ਕਬੱਡੀ, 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 ਕਬੱਡੀ। ਚਿਰਾਗਦੀਨ ਕਹਿੰਦਾ ਮੈਨੂੰ ਛੱਡੋ, ਮੈਂ ਦੋ ਹੱਥ ਕਰਦਾ। ਇੱਕ ਪਾਸੇ ਮਈਆਂ ਵਾਲਾ ਪਿੰਡ, ਦੂਜੇ ਪਾਸੇ ਮੇਰੇ ਮਿੱਤਰੋ ਲੱਗਿਆ ਜ਼ੋਰ ਚਿਰਾਗ ਤੇ ਸ਼ੇਰਾ। ਚਿਰਾਗ ਆਓ ਬੱਲੇ, ਆਓ ਅਰਸ਼ ਵੱਡਾ ਮਾਣ ਕਰਕੇ ਗਏ ਆ, ਤਹਿ ਦਿਲ ਤੋਂ ਧੰਨਵਾਦ ਹੈ। ਬਾਬਾ ਫਤਿਹ ਸਿੰਘ ਜੀ ਗੁਰੂ ਵਾਲੀ, ਸਾਡੇ ਵੀਰ ਰਾਮ ਦੇ ਫਾਦਰ ਸਾਹਿਬ, ਵੱਡੇ ਮਾਣ, ਬਹੁਤ ਬਹੁਤ ਧੰਨਵਾਦ। ਆਓ ਸ਼ੇਰਾ, ਇੱਕ ਵਾਰੀ ਚੇਨ ਟੁੱਟੀ ਹੈ, ਸਰਫ ਕੋਟੀਆ ਨਹੀਂ ਮੰਨਦਾ। ਯੂਨਾਈਟਿਡ ਕਬੱਡੀ ਫੈਡਰੇਸ਼ਨ ਦੀ ਪਾਈ ਟੀ-ਸ਼ਰਟ, ਐਨ ਗੱਲਾਂ ਵੱਖਰੀਆਂ ਹੋਈਆਂ। ਆਓ ਮੇਰੇ ਮਿੱਤਰੋ, ਕਬੱਡੀ, ਕਬੱਡੀ, ਕਬੱਡੀ।
ਬੁੱਲਾ।
ਜਥੇਦਾਰ ਗੁਰਨਾਮ ਸਿੰਘ ਜੀ ਦੀ ਜੋ ਵੀ ਇੱਛਾ ਹੈ ਉਹ ਪੂਰੀ ਹੋਵੇ, ਸੱਚੇ ਪਾਤਸ਼ਾਹ ਮਿਹਰ ਕਰਨ। ਪਰ ਕਹਿੰਦੇ ਹੁਕਮ ਕਰਨਾ ਹੈ, ਜੌਲ ਗਰੁੱਪ ਨੇ ਜੋ ਵੀ ਸੇਵਾ ਲਾਈ ਜਾਊਗੀ ਉਹ ਪੂਰੀ ਹੋਊਗੀ, ਬਾਬਾ ਮਿਹਰ ਕਰੇ। ਆਓ ਸਾਹਮਣੇ ਕਬੱਡੀ, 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 ਕਬੱਡੀ। ਨੰਬਰ
ਤੂੰ ਭਰ ਦੇ ਝੋਲੀਆਂ, ਇਹ ਧਰਤੀ ਤੋਂ ਕੋਈ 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 ਨਾ ਨਿਰਾਸ਼ ਜਾਵੇ। ਇਹ ਹਰ ਇੱਕ ਲਈ ਦੁਆਵਾਂ ਨੇ। ਉਹ ਰੇਡ ਪੈ ਗਈ ਉਹ ਵੱਡਿਆ।
ਸ਼ੇਰਾ, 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 ਮੀਰਾ ਕੋਟੀਆ ਸ਼ੇਰਾ।
ਪਾਇਆ ਜਾਵੇਗਾ।
ਬਰਾੜਾ ਮੁਬਾਰਕਬਾਦ ਆ, ਬਰਾੜ ਸਾਡਾ ਭਰਾ ਆ ਯੋਧਿਆਂ ਵਾਲਾ, ਬੜਾ ਵਧੀਆ ਇਨਸਾਨ ਹੈ ਔਰ ਉਹਦਾ ਵੀ ਮਾਣ ਸਨਮਾਨ। ਸ਼ਾਲੂ ਵੀਰ ਕਹਿੰਦਾ ਖਾਲਸਾ ਬੈਰੀਗੇਡ ਵਾਲਾ 8 ਦਸੰਬਰ ਨੂੰ ਕੈਰੋਂ ਦੀ ਧਰਤੀ ਤੇ ਵੱਡਾ ਮੇਲਾ ਹੋਣਾ ਹੈ। ਆਓ ਸਾਹਮਣੇ ਪੰਜਾਬ ਦੀ ਧਰਤੀ ਹੈ।
ਅੱਜ ਬਾਬਾ ਬੁੱਢਾ ਸਾਹਿਬ ਜੀ ਦੀ ਇਹ ਪਾਵਨ, ਇਹ ਪਵਿੱਤਰ ਧਰਤੀ ਹੈ ਮੇਰੇ ਮਿੱਤਰੋ, ਜਿੱਥੇ ਕਹਿੰਦੇ ਸੰਗਤਾਂ ਦੇ ਇਹ ਵੱਡਾ ਇਕੱਠ ਹੈ। ਰੁਪਿੰਦਰ ਆਇਆ ਫੇਰ।
ਆਓ ਸਾਹਮਣੇ ਕਬੱਡੀ, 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 ਕਬੱਡੀ। ਕੀਪਾ ਸ਼ਿਕਾਰਾਂ ਵਾਲਾ ਇਸ ਵੇਲੇ।
ਵੱਡੀ ਗੱਡੀ ਸਭਰਾਵਾਂ ਵਾਲਾ ਹੈਪੀ, ਜਿਹੜਾ ਕਹਿੰਦੇ ਮਾਨਿਆ ਸਨਮਾਨਿਆ ਜਾਊਗਾ ਸਭਰਾਵਾਂ ਦੇ ਕਬੱਡੀ ਕੱਪ ਤੇ ਟਰੈਕਟਰ ਦੇ ਨਾਲ। ਆਓ ਨਾਲ ਭਾਈ ਲੱਧੂ ਦਾ ਪ੍ਰੀਤ। ਇਸ ਵੇਲੇ ਸ਼ੇਰੇ ਦੀ ਪਈ ਹੋਈ ਕਬੱਡੀ ਤੇ ਵੱਜਦੇ ਧੱਕੇ, ਵੱਜਦੇ ਧੱਕੇ ਤੇ ਪੁਆਇੰਟ ਜਿਹੜਾ ਹੈ ਅਰੇ
ਲਿਆ ਉਹ ਯਾਰ ਕਿੱਥੇ ਬੈਠੇ ਰੁਪਿੰਦਰ ਸ਼ੇਰਾ ਫੇ।
ਸ਼ੇਰਾ। ਉਧਰ ਗੁਰਲਾਲ ਕਹਿੰਦਾ ਵੀ ਜੇ ਅੱਜ ਜਿੱਤ ਗਏ, ਕੈਪਟਨ ਵਾਲਾ ਕੈਂਠਾ ਜਿਹੜਾ ਆਪਾਂ ਜੱਸ ਭਲਵਾਨ ਨੂੰ ਮਾਨ ਸਨਮਾਨ ਦੇ ਵਿੱਚ ਦੇਵਾਂਗੇ।
ਇਹ ਬਲਦੀ ਆ ਤੇ ਸੇਕਣੀ ਪੈਣੀ ਆ ਰੁਪਿੰਦਰਾ।
ਸ਼ੇਰਾ, ਸ਼ੇਰਾ, ਸ਼ੇਰਾ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਚਿਰਾਗਦੀਨ, ਚਿਰਾਗਦੀਨ ਤੇ ਸ਼ੇਰਾ, ਚਿਰਾਗਦੀਨ ਤੇ ਸ਼ੇਰਾ, ਚਿਰਾਗਦੀਨ ਤੇ ਸ਼ੇਰਾ, ਚਿਰਾਗ, ਚਿਰਾਗ ਤੇ ਸ਼ੇਰਾ, ਚਿਰਾਗ ਤੇ ਸ਼ੇਰਾ। ਓ ਮਾਝੇ ਵਾਲਿਓ, ਕੀ ਹਾਲ?